ਜਿਹੜੀ ਹੈ ਉਹ ਵੀ ਬਾਹਰ ਲਗਾਈ ਗਈ ਹੈ ਤੇ ਅੰਦਰ ਅਧਿਕਾਰੀ ਜਿਹੜੇ ਨੇ ਉਹਨਾਂ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ। ਕਰੋੜਾਂ ਰੁਪਏ ਕੈਸ਼ ਜਿਹੜਾ ਹੈ ਉਹ ਬਰਾਮਦ ਹੋਇਆ ਹੈ ਔਰ ਕੈਸ਼। ਤਾਂ ਸਵੇਰੇ ਚਾਰ ਵਜੇ ਤਕਰੀਬਨ ਐਨਆਈਏ ਦੀਆਂ ਟੀਮਾਂ ਦੇ ਵੱਲੋਂ ਪੰਜ ਥਾਵਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ। ਦੱਸ ਦਈਏ ਕਿ ਸਾਬਕਾ ਐਮਐਲਸੀ ਦੇ ਟਿਕਾਣਿਆਂ ਤੇ ਛਾਪੇਮਾਰੀ ਹੋਈ। ਦਰਅਸਲ ਇਹ ਸਾਰਾ ਮਾਮਲਾ ਫੰਡਿੰਗ ਦੇ ਨਾਲ ਜੁੜਿਆ ਹੋਇਆ ਹੈ ਤੇ ਛਾਪੇਮਾਰੀ ਦੇ ਦੌਰਾਨ ਕਰੋੜਾਂ ਰੁਪਏ ਕੈਸ਼ Ex MLC ਦੇ ਘਰੋਂ ਬਰਾਮਦ ਹੋਇਆ। ਤੇ ਦੱਸ ਦਈਏ ਕਿ ਨੋਟ ਗਿਣਨ ਵਾਲੀ ਮਸ਼ੀਨ ਤੇ ਐਸਬੀਆਈ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ। ਐਨਆਈਏ ਦੇ ਵੱਲੋਂ ਪੰਜ ਠਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਹੋਰ ਰਿਕਵਰੀ ਹੋਣ ਦੀ ਵੀ ਉਮੀਦ ਹੈ। ਦੱਸ ਦਈਏ ਕਿ ਚਾਰ ਵਜੇ ਦੇ ਕਰੀਬ ਐਨਆਈਏ ਦੀ ਟੀਮ ਦੇ ਵੱਲੋਂ ਘਰ ਦਾ ਦਰਵਾਜ਼ਾ ਖਟਖਟਾਇਆ ਜਾਂਦਾ ਹੈ ਤੇ ਫਿਰ ਉਸ ਤੋਂ ਬਾਅਦ ਨਾ ਤਾਂ ਕਿਸੇ ਨੂੰ ਘਰ ਦੇ ਅੰਦਰ ਆਉਣ ਦਿੱਤਾ ਗਿਆ ਤੇ ਨਾ ਹੀ ਕਿਸੇ ਨੂੰ ਬਾਹਰ ਜਾਣ ਦੇਣ ਦੀ ਇਜਾਜ਼ਤ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਾਬਕਾ ਐਮਐਲਸੀ ਦੇ ਘਰ ਦੇ ਬਾਹਰ ਸੁਰੱਖਿਆ ਕਰਮੀ ਵੀ ਨਜ਼ਰ ਆ ਰਹੇ ਨੇ। ਕੇਂਦਰ ਦੀ ਸੁਰੱਖਿਆ ਜਿਹੜੀ ਹੈ ਉਹ ਵੀ ਬਾਹਰ ਲਗਾਈ ਗਈ ਹੈ ਤੇ ਅੰਦਰ ਅਧਿਕਾਰੀ ਜਿਹੜੇ ਨੇ ਉਹਨਾਂ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ। ਕਰੋੜਾਂ ਰੁਪਏ ਕੈਸ਼ ਜਿਹੜਾ ਹੈ ਉਹ ਬਰਾਮਦ ਹੋਇਆ ਹੈ ਔਰ ਕੈਸ਼ ਨੂੰ ਗਿਣਨ ਦੇ ਵਾਸਤੇ ਨੋਟਾਂ ਵਾਲੀ ਮਸ਼ੀਨਾਂ ਵੀ ਮੰਗਵਾਉਣੀਆਂ ਪਈਆਂ। ਨਾਲ ਦੀ ਨਾਲ ਬੈਂਕ ਦੇ ਅਧਿਕਾਰੀ ਵੀ ਪਹੁੰਚੇ ਨੇ। ਤਾਂ ਦੱਸ ਦਈਏ ਕਿ ਬਿਹਾਰ ਦੇ ਪੰਜ ਲੋਕੇਸ਼ਨਾਂ ਦੇ ਉੱਤੇ, ਪੰਜ ਠਿਕਾਣਿਆਂ ਦੇ ਉੱਤੇ ਐਨਆਈਏ ਨੇ ਰੇਡ ਕੀਤੀ ਹੈ। ਇਸ ਵਿੱਚ ਤਿੰਨ ਠਿਕਾਣੇ ਗਿਆ ਜੀ ਦੇ ਵਿੱਚ ਮੌਜੂਦ ਨੇ। ਗਿਆ ਜੀ ਦੇ ਵਿੱਚ ਸਾਬਕਾ ਐਮਐਲਸੀ ਮਨੋਰਮਾ ਦੇਵੀ ਦੇ ਘਰ ਅਤੇ ਪਲਾਟ ਤੇ ਐਨਆਈਏ ਦੀ ਟੀਮ ਦੇ ਵੱਲੋਂ ਰੇਡ ਕੀਤੀ ਜਾ ਰਹੀ ਹੈ। ਚਾਰ ਵਜੇ ਤਕਰੀਬਨ ਸਵੇਰੇ ਇਹ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ। ਘਰ ਦੇ ਵਿੱਚ ਇੱਕ ਕਰੋੜ ਤੋਂ ਜ਼ਿਆਦਾ ਕੈਸ਼ ਮਿਲਣ ਦੀ ਵੀ ਖਬਰ ਹੈ ਤੇ ਜਾਂਚ ਏਜੰਸੀ ਨੇ ਨੋਟ ਗਿਣਨ ਦੀ ਮਸ਼ੀਨ ਵੀ ਮੰਗਵਾਈ ਹੈ। ਇਸ ਦੇ ਨਾਲ ਹੀ ਐਸਬੀਆਈ ਦੇ ਚੀਫ ਮੈਨੇਜਰ ਵੀ ਮੌਕੇ ਤੇ ਪਹੁੰਚੇ ਨੇ। ਹਾਲਾਂਕਿ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਉੱਥੇ ਮੌਜੂਦ ਮੀਡੀਆ ਕਰਮੀਆਂ ਦੇ ਵੱਲੋਂ ਕੀਤੀ ਗਈ, ਪਰ ਉਹਨਾਂ ਨੇ ਕੁਝ ਵੀ ਦੱਸਣ ਤੋਂ ਇਨਕਾਰ ਕਰ ਦਿੱਤਾ। ਘਰ ਦੇ ਅੰਦਰ ਕਿਸੇ ਨੂੰ ਵੀ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਘਰ ਵਿੱਚ ਮੌਜੂਦ ਲੋਕਾਂ ਦੇ ਕੋਲੋਂ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ। ਦਰਅਸਲ ਨਿਊਜ਼ ਏਜੰਸੀ ਦੇ ਮੁਤਾਬਿਕ ਸੱਤ ਅਗਸਤ ਵੀਹ ਸੌ ਤੇਈ ਨੂੰ ਇੱਕ ਮਾਮਲਾ ਦਰਜ ਹੋਇਆ ਸੀ। ਨਕਸਲ ਗਤੀਵਿਧੀਆਂ ਨੂੰ ਲੈ ਕੇ ਇਨਪੁਟ ਮਿਲੀਆਂ ਸਨ ਔਰ ਜਿਸ ਤੋਂ ਬਾਅਦ ਸਤੰਬਰ ਵੀਹ ਸੌ ਤੇਈ ਦੇ ਵਿੱਚ ਇਸ ਮਾਮਲੇ ਨੂੰ ਐਨਆਈਏ ਦੇ ਵੱਲੋਂ ਟੇਕ ਓਵਰ ਕਰ ਲਿਆ ਗਿਆ ਤੇ ਫਿਰ ਕੇਸ ਦਰਜ ਕੀਤਾ ਗਿਆ। ਤਾਂ ਕਈ ਜਿਹੜੇ ਅਧਿਕਾਰੀ ਨੇ ਉਹਨਾਂ ਦਾ ਇਹਨਾਂ ਗਤੀਆਂ ਵਿਧੀਆਂ ਦੇ ਵਿੱਚ ਸ਼ਾਮਿਲ ਹੋਣ ਦੀ ਇਨਪੁਟ ਮਿਲੀ ਹੈ, ਜਾਣਕਾਰੀ ਮਿਲੀ ਹੈ, ਜਿਸ ਤੋਂ ਬਾਅਦ ਕਿ ਹੁਣ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਨੇ ਔਰ ਉੱਥੇ ਜਿਹੜੇ ਲੋਕ ਘਰ ਦੇ ਵਿੱਚ ਮੌਜੂਦ ਨੇ, ਉਹਨਾਂ ਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਐਨਆਈਏ ਦੇ ਵੱਲੋਂ ਇਹ ਜਿਹੜੀ ਰੇਡ ਹੈ, ਇਹ ਨਾ ਸਿਰਫ ਮਨੋਰਮਾ ਦੇਵੀ ਦੇ ਘਰ ਕੀਤੀ ਜਾ ਰਹੀ ਹੈ, ਬਲਕਿ ਉਹਨਾਂ ਦੇ ਕਈ ਪਲਾਟਾਂ ਦੇ ਉੱਤੇ ਵੀ ਰੇਡ ਹੋ ਰਹੀ ਹੈ। ਹਾਲਾਂਕਿ ਅਧਿਕਾਰੀ ਤੌਰ ਦੇ ਉੱਤੇ ਕਿੰਨੀ ਰਿਕਵਰੀ ਹੁੰਦੀ ਹੈ ਔਰ ਹੋਰ ਕੀ ਕੁਝ ਮਿਲਦਾ ਹੈ, ਇਹ ਜਾਣਕਾਰੀ ਜਦੋਂ ਰੇਡ ਮੁਕੰਮਲ ਹੋ ਜਾਏਗੀ ਤਾਂ ਐਨਆਈਏ ਦੀ ਟੀਮ ਦੇ ਵੱਲੋਂ ਹੀ ਸਾਂਝੀ ਕੀਤੀ ਜਾਏਗੀ। ਪਰ ਸ਼ੁਰੂਆਤੀ ਜਾਣਕਾਰੀ ਇਹ ਹੈ ਕਿ ਇੱਕ ਕਰੋੜ ਤੋਂ ਵੱਧ ਦਾ ਕੈਸ਼ ਸਾਬਕਾ ਐਮਐਲਸੀ ਮਨੋਰਮਾ ਦੇਵੀ ਦੇ ਘਰ ਤੋਂ ਬਰਾਮਦ ਹੋਇਆ। ਤਾਂ ਸਵੇਰੇ ਚਾਰ ਵਜੇ ਤਕਰੀਬਨ ਐਨਆਈਏ ਦੀਆਂ ਟੀਮਾਂ ਦੇ ਵੱਲੋਂ ਪੰਜ ਥਾਵਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ। ਦੱਸ ਦਈਏ ਕਿ ਸਾਬਕਾ ਐਮਐਲਸੀ ਦੇ ਟਿਕਾਣਿਆਂ ਤੇ ਛਾਪੇਮਾਰੀ ਹੋਈ। ਦਰਅਸਲ ਇਹ ਸਾਰਾ ਮਾਮਲਾ ਫੰਡਿੰਗ ਦੇ ਨਾਲ ਜੁੜਿਆ ਹੋਇਆ ਹੈ ਤੇ ਛਾਪੇਮਾਰੀ ਦੇ ਦੌਰਾਨ ਕਰੋੜਾਂ ਰੁਪਏ ਕੈਸ਼ Ex MLC ਦੇ ਘਰੋਂ ਬਰਾਮਦ ਹੋਇਆ। ਤੇ ਦੱਸ ਦਈਏ ਕਿ ਨੋਟ ਗਿਣਨ ਵਾਲੀ ਮਸ਼ੀਨ ਤੇ ਐਸਬੀਆਈ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ। ਐਨਆਈਏ ਦੇ ਵੱਲੋਂ ਪੰਜ ਠਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਹੋਰ ਰਿਕਵਰੀ ਹੋਣ ਦੀ ਵੀ ਉਮੀਦ ਹੈ। ਦੱਸ ਦਈਏ ਕਿ ਚਾਰ ਵਜੇ ਦੇ ਕਰੀਬ ਐਨਆਈਏ ਦੀ ਟੀਮ ਦੇ ਵੱਲੋਂ ਘਰ ਦਾ ਦਰਵਾਜ਼ਾ ਖਟਖਟਾਇਆ ਜਾਂਦਾ ਹੈ ਤੇ ਫਿਰ ਉਸ ਤੋਂ ਬਾਅਦ ਨਾ ਤਾਂ ਕਿਸੇ ਨੂੰ ਘਰ ਦੇ ਅੰਦਰ ਆਉਣ ਦਿੱਤਾ ਗਿਆ ਤੇ ਨਾ ਹੀ ਕਿਸੇ ਨੂੰ ਬਾਹਰ ਜਾਣ ਦੇਣ ਦੀ ਇਜਾਜ਼ਤ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਾਬਕਾ ਐਮਐਲਸੀ ਦੇ ਘਰ ਦੇ ਬਾਹਰ ਸੁਰੱਖਿਆ ਕਰਮੀ ਵੀ ਨਜ਼ਰ ਆ ਰਹੇ ਨੇ। ਕੇਂਦਰ ਦੀ ਸੁਰੱਖਿਆ ਜਿਹੜੀ ਹੈ ਉਹ ਵੀ ਬਾਹਰ ਲਗਾਈ ਗਈ ਹੈ ਤੇ ਅੰਦਰ ਅਧਿਕਾਰੀ ਜਿਹੜੇ ਨੇ ਉਹਨਾਂ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਕਰੋੜਾਂ ਰੁਪਏ ਕੈਸ਼ ਜਿਹੜਾ ਹੈ ਉਹ ਬਰਾਮਦ ਹੋਇਆ ਹੈ ਔਰ ਕੈਸ਼ ਨੂੰ ਗਿਣਨ ਦੇ ਵਾਸਤੇ ਨੋਟਾਂ ਵਾਲੀ ਮਸ਼ੀਨਾਂ ਵੀ ਮੰਗਵਾਉਣੀਆਂ ਪਈਆਂ। ਨਾਲ ਦੀ ਨਾਲ ਬੈਂਕ ਦੇ ਅਧਿਕਾਰੀ ਵੀ ਪਹੁੰਚੇ ਨੇ। ਤਾਂ ਦੱਸ ਦਈਏ ਕਿ ਬਿਹਾਰ ਦੇ ਪੰਜ ਲੋਕੇਸ਼ਨਾਂ ਦੇ ਉੱਤੇ, ਪੰਜ ਠਿਕਾਣਿਆਂ ਦੇ ਉੱਤੇ ਐਨਆਈਏ।